ਸਰਕਾਰ ਮੁਰਦਾਬਾਦ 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 ਜਿਹੜੀ ਯੂਨੀਅਨ ਜਿੰਦਾਬਾਦ ਜਿਹੜੀ ਯੂਨੀਅਨ ਜਿੰਦਾਬਾਦ ਜਿਹੜੀ ਯੂਨੀਅਨ ਜਿੰਦਾਬਾਦ ਗੁੰਡਾ ਕਰਦੀ ਨਹੀਂ ਚਲੇਗੀ ਨਹੀਂ ਚਲੇਗੀ ਗੁੰਡਾ ਦੀ ਥਾਂ ਦਿੰਦੀ ਹੈ ਚਾਰ ਸਾਰੇ ਚਾਰ ਵੋਟਾਂ ਉਹਦੇ ਵਿੱਚ ਤਾਂ ਕੋਈ ਲਾ ਸਕਦਾ ਸ਼ਹਿਰੋਂ ਬਾਹਰ ਤੱਕ ਨਿਕਲ ਨਹੀਂ ਜਾਣਾ ਅੱਜ ਤੱਕ ਇਹੋ ਜਿਹਾ ਹੈ ਨਹੀਂ ਕਰਦਾ ਇਹ ਹੋਇਆ ਨਹੀਂ ਅੱਜ ਤੱਕ ਇਹਨਾਂ ਨੇ ਹੋਰ ਚੌਂਕ ਆ ਜਿਵੇਂ ਹੋਣਾ ਚਾਹੀਦਾ ਬੀਬੀ ਪਲਜੀਤ ਘੋੜੇ ਤੇ ਆਈ ਸ਼ਹਿਰ ਚ ਚਿਲੀ ਨਹੀਂ ਬਣ ਕੇ ਦਿੱਤੀ ਉਹਨੇ ਸ਼ਹਿਰ ਸਾਰੇ ਮੈਂ ਤੇ ਕਿਹਾ ਇਹ ਤੇਰੇ ਵੀ ਸਾਰੇ ਸ਼ਹਿਰ ਨੂੰ ਲੱਧੋ ਫੌਜੀ ਜਿੱਡੀਆਂ ਮਾਰ ਕੇ ਸਾਡਾ ਹੋ ਗਏ ਪਾਕਿਸਤਾਨ ਬੁਰਾ ਬਹੁਤ ਬਹੁਤ ਕਮਾਨ ਬੁਰਾ ਬਹੁਤ ਵੇਖੋ ਮੈਂ ਇਹਨਾਂ ਨੂੰ ਇਹਨਾਂ ਨੂੰ ਏਡੀਸੀ ਨੂੰ ਇਹ ਕਹੀਉਣਾ ਕਿ ਕੋਈ ਕੰਮ ਇਹੋ ਜਿਹਾ ਹੈਗਾ ਜੇ ਉਹ ਕਰਦੇ ਨਹੀਂ ਮੈਂ ਇਹ ਕਹਿਣਾ ਚਾਹੁੰਦਾ ਬਹੁਤ سارے ਸ਼ਹਿਰ ਦੀ ਬਾਤ ਸੁਣੀ ਹੈ ਕੱਲ 2:00 ਸਵੇਰੇ 4:00 3:00 ਵਜੇ ਆਣ ਕੇ ਏਡੀਸੀ ਖੁਦ ਆਇਆ ਕੱਲ 3:00 ਆਣ ਕੇ ਜਿਹੜੀ ਇਹਨਾਂ ਨੇ ਹੱਦ ਲਾਈ ਸੀ ਤਿੰਨ ਫੁੱਟ ਦੀ ਸਾਨੂੰ ਇੱਕ ਲੀਗ ਜੈਲੋ ਲੀਗ ਵਾ ਕੇ ਦਿੱਤੀ ਹੈ ਉਹਦੇ ਅੰਦਰ ਅੰਦਰ ਹੀ ਸਾਰਾ ਸਮਾਨ ਉਹ ਵੀ ਤੋੜ ਕੇ ਗਏ ਨੇ ਜਿਹੜੇ 60 ਸਾਲ ਪੁਰਾਣੇ ਸ਼ੈੱਡ ਬਣੇ ਹੋਏ ਉਹ ਵੀ ਸਾਰੇ ਤੋੜੇ ਨੇ ਤੇ 3 ਵਜੇ ਆ ਕੇ ਚੋਰਾਂ ਨੂੰ ਜੀਸੀਬੀ ਲਾ ਕੇ ਸਾਰਾ ਸ਼ਹਿਰ ਤੋੜ ਕੇ ਗਏ ਨੇ ਤੋ ਇਹ ਹਾਲਾਤ ਵੇਖੇ ਨੇ ਚਿਹਰ ਦੇ ਅੱਜ ਸਾਰਾ ਸ਼ਹਿਰ ਇੱਥੇ ਹੈ ਵੀ ਏਡੀਸੀ ਹੁਣ ਫੇਰ ਆਵੇ ਆਣ ਕੇ ਜਵਾਬ ਦੇ ਵੀ ਕੀਦੇ ਹੁਕਮਾਨਾ ਤੋੜਿਆ ਇਹਨੇ ਜੇ ਨੋਟੀਫਿਕੇਸ਼ਨ ਕੋਈ ਆ ਤੇ ਜਿਹੜਾ ਸਾਡਾ ਸ਼ੈਡੋ ਗਵਰਨਮੈਂਟ ਉੱਤੇ ਐਲਓਪੀ ਲੀਡਰ ਬੈਠਾ ਉਹਨੂੰ ਕੀ ਗੱਲ ਪਤਾ ਨਹੀਂ ਉਹਨੂੰ ਉਦਾਂ ਤੇ ਕਹਿੰਦਾ ਮੈਨੂੰ ਸਾਰੀ ਗੱਲ ਦਾ ਪਤਾ ਹੈ ਤੇ ਉਹਨੂੰ ਨਹੀਂ ਪਤਾ ਵੀ ਮੇਰੇ ਸ਼ਹਿਰ ਦਾ ਨੁਕਸਾਨ ਹੁਣ ਆਇਨ ਆਰਡਰਾਂ ਦੇ ਨਾਲ ਤੇ ਆਣ ਕੇ ਇੱਥੇ ਜਵਾਬ ਦਿੰਦਾ ਜਾਂ ਲੋਕਾਂ ਨੂੰ ਗਾਹ ਕਰ ਦਿੰਦਾ ਵੀ ਭਲੇਓ ਮਾਨਸੋ ਉੱਥੇ ਆਰਡਰ ਹੋ ਇਹ ਸਾਰੇ ਇਹਨਾਂ ਦੀ ਮਿਲੀ ਭੁਗਤਾਂ ਸਭ ਕੋ ਅੱਖਾਂ ਮੀਟ ਕੇ ਬੈਠੀ ਹੈ ਵਿਰੋਧੀ ਧਿਰ ਵਿਰੋਧੀ ਧਿਰ ਆਪਣਾ ਕੋਈ ਕੰਮ ਨਹੀਂ ਕਰ ਰਹੀ ਆਪਾਂ ਸਿਆਸਤ ਨੂੰ ਗੱਲ ਛੱਡੋ ਮੈਂ ਕਹਿੰਨਾ ਵੀ ਅਸੀਂ ਸ਼ਹਿਰ ਦੇ ਨਾਲ ਆ ਏਡੀਸੀ ਆ ਗਿਆ ਨੂੰ ਇੱਥੇ ਜਵਾਬ ਦੇ ਵੀ ਕਿੱਦਾਂ ਤੋੜੇ ਹੋ ਬਸ ਸਾਡਾ ਕੋਈ ਮਸਤਾ ਹੋਰ ਨਹੀਂ ਏਡੀਸੀ ਆਵੇ ਸ਼ਹਿਰ ਰੋਂ ਤੱਕ ਨਹੀਂ ਖੁੱਲਿਆ ਜਾਂਦਾ ਕਿ ਏਡੀਸੀ ਆ ਕੇ ਤੇ ਜਵਾਬ ਦੇ ਨਹੀਂ ਕਰੇ ਆ ਕੇ ਦੱਸਣਾ ਕਿ ਕਿਹੜੇ ਨੇ ਜਾਦੇ ਨੋਟੀਫਿਕੇਸ਼ਨ ਦੇ ਕੇ ਕੈਨਸਲ ਕਰ ਗਏ ਨੇ ਪਹਿਲਾਂ ਦੇ ਦਿੱਤੇ ਪੈਸੇ ਲੈ ਕੇ ਮੁੜ ਕੇ ਅੱਜ ਆ ਕੇ ਕੈਨਸਲ ਕਰਦੇ ਨੇ ਇਹ ਥੋੜਾ ਗੱਲ ਬਣਦੀ ਹੈ ਨੁਕਸਾਨ ਹੋਵੇ ਉਹ ਕੌਣ ਕਰੇਗਾ ਜੇ ਨੁਕਸਾਨ ਹੋ ਉਪ ਉਹ ਤੇ ਅਸੀਂ ਠੀਕ ਹੈ ਵੀ ਉਹ ਗਲਤੀ ਆ ਉਹ ਜਿਹਨੇ ਕੀਤਾ ਜਿਹੜੀ ਜੈਲੋ ਰੈਂ ਦੇ ਅੰਦਰ ਤੋੜੀ ਆ ਜਿਹੜੀਆਂ ਪੁਰਾਣੀਆਂ ਕੰਨਾਂ ਤੋੜੀਆਂ ਨੇ ਸਾਰਾ ਕੋਈ ਸਮਾਨ ਤੋੜਿਆ ਗਿਆ ਜਿਹੜਾ ਸਵੇਰੇ 3 ਵਜੇ ਆਇਆ ਹੋਰ ਆ ਜਾ ਆਪਾਂ ਭਾਜੀ ਪ੍ਰਸ਼ਾਸਨ ਨੂੰ ਬਾਅਦ შეਕਦੇ ਜੇ ਸਾਰੇ ਚੈਪਟਰ ਖੋਲ ਲਾਂਗੇ ਤਾਂ ਔਖਾ ਜਾਂਦਾ